ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ। ਕਿਉਂਕਿ ਅੱਜ ਜੋ ਸਾਡਾ ਚੋਣ ਡੈਲੀਗੇਟ ਇਜਲਾਸ ਸੀ, ਤਾਂ ਜੋ ਅੱਜ ਸਾਡੀ ਜ਼ਿਲ੍ਹੇ ਦੀ ਟੀਮ ਚੁਣੀ ਗਈ ਹੈ, ਮੈਂ ਸਾਰੀ ਜ਼ਿਲ੍ਹੇ ਦੀ ਟੀਮ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਤੇ ਮੈਂ ਆਸ ਕਰਦਾ ਹਾਂ ਕਿ ਜਿੰਨੀ ਵੀ ਟੀਮ ਚੁਣੀ ਗਈ ਹੈ, ਉਹ ਮੇਰੇ ਨਾਲ ਅੰਗ ਸੰਗ ਰਹਿ ਕੇ ਕੰਮ ਕਰੇ ਤੇ ਜਿਹੜਾ ਆਪਾਂ ਜਿਵੇਂ ਪਹਿਲੇ ਜ਼ਿਲ੍ਹੇ ਦੇ ਵਿੱਚ ਕੰਮ ਕਰਿਆ ਹੈ, ਤਾਂ ਆਪਾਂ ਪੰਜਾਬ ਪੱਧਰ ਦੇ ਵਿੱਚ ਕੰਮ ਕਰਕੇ ਪੂਰੇ ਅ, ਜ਼ਿਲ੍ਹੇ ਦਾ ਔਰ ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰੀਏ, ਕਿਉਂਕਿ ਜਿਹੜਾ ਆਪਾਂ ਚਾਹੁੰਦੇ ਹਾਂ ਕਿ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਵੇ, ਉਹ ਤਾਂ ਹੀ ਪਾਸ ਹੋ ਸਕਦਾ ਹੈ ਜੇਕਰ ਆਪਾਂ ਵੱਡੀ ਗਿਣਤੀ ਵਿੱਚ ਪਿੰਡ-ਪਿੰਡ ਜਾ ਕੇ ਸਰਬ ਭਾਰਤ ਨੌਜਵਾਨ ਸਭਾ ਦੀਆਂ ਇਕਾਈਆਂ ਸਥਾਪਿਤ ਕਰੀਏ, ਤੇ ਆਪਾਂ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਦੇਸ਼ ਦੀ ਪਾਰਲੀਮੈਂਟ 'ਚ ਇਹ ਕਾਨੂੰਨ ਪਾਸ ਕਰਵਾਵਾਂਗੇ।
ਸ਼ਵੇਗ ਜੀ, ਤੁਹਾਨੂੰ ਕੀ ਚੁਣਿਆ ਗਿਆ ਅੱਜ?
ਅੱਜ ਜੋ ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਫਾਜ਼ਿਲਕਾ ਦਾ ਮੈਨੂੰ ਪ੍ਰਧਾਨ ਚੁਣਿਆ ਗਿਆ ਜੀ।
ਹਾਂਜੀ।
ਮੈਂ ਹਰਭਜਨ ਛੱਪੜੀ ਵਾਲਾ, ਅ, ਜ਼ਿਲ੍ਹਾ ਸਕੱਤਰ ਸਰਬ ਭਾਰਤ ਨੌਜਵਾਨ ਸਭਾ ਫਾਜ਼ਿਲਕਾ। ਅੱਜ ਸਾਡੇ ਜ਼ਿਲ੍ਹੇ ਦਾ ਜਿਹੜਾ ਸਰਬ ਭਾਰਤ ਨੌਜਵਾਨ ਸਭਾ ਦਾ ਡੈਲੀਗੇਟ ਇਜਲਾਸ ਸੀ, ਅ, ਜਿਹਦੇ ਵਿੱਚ ਅਸੀਂ ਅ, ਸੱਤ ਮੈਂਬਰੀ ਸਕੱਤਰ ਅ, ਸਕੱਤਰੇਤ ਚੁਣੀ ਔਰ ਪੈਂਤੀ ਮੈਂਬਰੀ ਜਿਹੜੀ ਸਾਡੀ ਜ਼ਿਲ੍ਹਾ ਕਮੇਟੀ ਚੁਣੀ ਗਈ ਹੈ। ਤਾਂ ਅ, ਜਥੇਬੰਦੀ ਦੇ ਵਿਧਾਨ ਦੇ ਮੁਤਾਬਕ ਜਿਹੜੀ ਸਾਡੀ ਚੋਣ ਹੋਈ ਹੈ, ਤਾਂ ਸਾਡੀ ਜਿਹੜੀ ਜਥੇਬੰਦੀ ਪਿਛਲੇ ਲੰਬੇ ਸਮੇਂ ਤੋਂ ਅ, ਜਿਹੜੇ ਲੋਕ ਸੰਘਰਸ਼ਾਂ ਦੇ ਵਿੱਚ ਉਹ ਮੋਹਰੀ ਰਹੀ ਹੈ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅ, ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਸਾਡੀ ਟੀਮ ਫਾਜ਼ਿਲਕਾ ਦੇ ਵਿੱਚ ਅ, ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਬਣੇਗਾ ਦੀ ਮੰਗ ਨੂੰ ਲੈ ਕੇ ਅ, ਨੌਜਵਾਨਾਂ ਨੂੰ ਲਾਮਬੰਦ ਕਰ ਰਹੀ ਹੈ, ਤਾਂ ਅਸੀਂ ਉਸ ਲਾਮਬੰਦੀ ਨੂੰ ਹੋਰ ਤੇਜ਼ ਕਰਦਿਆਂ ਅ, ਇਸ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਇਸ ਲਹਿਰ ਨੂੰ ਅ, ਲੈ ਕੇ ਜਾਣ ਦਾ ਅਹਿਦ ਕਰਦੇ ਹਾਂ। ਔਰ ਮੈਂ ਅ, ਜ਼ਿਲ੍ਹਾ ਸਕੱਤਰ ਵਜੋਂ ਵਿਸ਼ਵਾਸ ਦਿਵਾਉਣਾ ਕਿ ਮੈਂ ਜਿਹੜੀ ਮੇਰੇ ਤੇ ਜ਼ਿੰਮੇਵਾਰੀ ਪਈ ਹੈ, ਮੈਂ ਉਹਨੂੰ ਤਨਦੇਹੀ ਨਾਲ ਨਿਭਾਵਾਂਗਾ।